ਜੋ ਖਿਡਾਰੀ ਮਾਨਸਾ ਜ਼ਿਲ੍ਹੇ ਦਾ ਬਣੇ ਮਾਣ ਚੰਨੀਆਂ, ਇੱਕੋ ਸ਼ੇਅਰ ਚ ਪਰੋਦੇ ਸਾਰੇ ਗਾਨੀ ਵਾਂਗਰਾਂ। ਦੱਸ ਕਿੱਥੇ ਕਦੋਂ ਉੱਡਿਆ ਵਾ, ਕਿਹੜੇ ਰੰਗ ਦਾ, ਬੱਚੇ ਚੀਕਦੇ ਕਢਾਉਂਦੇ ਆ ਜਿਨ੍ਹਾਂ ਦੇ ਚਾਂਗਰਾਂ। ਦੱਸੋ ਜਾਣਦਾ ਨਹੀਂ ਕੌਣ ਮਾਨਸਾ ਦੇ ਚੀਨੇ ਨੂੰ। ਟੂਸਾ ਲਾਲ ਕਾਂਤ ਲਾਲ ਪੇਟੀ ਰੰਗੀ ਕਾਲੀ ਸੀ, ਅੱਖਾਂ ਖੱਟੀਆਂ ਕਬੂਤਰੀ ਸੀ ਲਾਟ ਅੱਗ ਦੀ। ਪਿੰਡ ਚੋਂ ਲਧਾਈ ਕੇ ਉੱਡੀ ਹੀ ਬਾਹਲੀ ਸੀ। ਭੈੜੇ ਉੜਦੇ ਲੋਆਂ ਚ ਮੰਨੇ ਗਾਗੋਵਾਲ ਦੇ, ਨੀਲੇ ਉੜਦੇ ਨੀ ਲੋਕਾਂ ਮੁਹਾਵਰੇ ਬਣਾਤੇ ਸੀ। ਉਹਦੀ ਉੱਡੀ ਜਦੋਂ ਨੀਲੀ ਜਾ ਕੇ ਪਿੰਡ ਟਾਂਡੀਆਂ, ਜਿਉਣ ਜੋਗੀ ਨੇ ਪਟਾਕੇ ਗਰਮੀ ਚ ਪਾਤੇ ਸੀ। ਟੂਸੇ ਕਾਲੇ ਟੋਰੀ ਕਾਲੀ ਹਰਾ ਘੰਡ ਰੰਗਿਆ, ਉੱਡੀ ਬੱਪੀਆਂ ਨੇ ਪਿੰਡ ਪੂਰੀ ਬੇਰ ਬੇਰ ਆ। ਉਹਦਾ ਜਾਣ ਪਹਿਚਾਣ ਮੁਮਤਾਜ਼ ਨਾਮ ਨੀ, ਪੂਰਾ ਜਾਣਦਾ ਜ਼ਮਾਨਾ ਕਿ ਬਈ ਰਾਜੂ ਮੰਡੇਰਾ। ਚੱਕ ਅਲੀ ਸ਼ੇਰ ਪਿੰਡ ਜਗਦੀਪ ਬਾਈ ਦਾ, 17 ਮਈ ਨੂੰ ਜੋ ਸਾਪੇ ਕਰ ਗਿਆ ਕਮਾਲ ਸੀ। ਉਹਨੇ ਛੱਡੀ ਸੀ ਲੋਆਂ ਦੀ ਵੈਰੀ ਟੀਚਾਂ ਮਿੱਥ ਕੇ, ਉਹਦੀ ਕਾਲੀ ਟੋਰੀ ਰੰਗੀ ਰੰਗੀ ਕਾਂਤ ਲਾਲ ਸੀ। ਮੋਰ ਕਈਆਂ ਦਾ ਬਣਾਇਆ ਬੱਪੀਆਣੇ ਮੋਰ ਨੇ, ਇਹਦਾ ਐਸਾ ਆਇਆ ਦੌਰ ਜੋ ਗਿਆ ਨਹੀਂ ਮੁੜ ਕੇ। ਇਹਦੇ ਸਾਹ ਕੇ ਨੇ ਕਮਾਲ ਕੀਤੀ ਪਿੰਡ ਖਿੱਲਣ, ਬੜੇ ਤਰ ਗਏ ਖਿਡਾਰੀ ਇਹਦੇ ਨਾਲ ਜੁੜ ਕੇ। ਇੱਕ ਹੋਰ ਸ਼ਖਸੀਅਤ ਤੋਂ ਜਾਣੂ ਕਰਦੇ, ਚੰਗੀ ਸੋਚ ਵਾਲਾ ਬੰਦਾ ਤਾਈਓਂ ਅੜੀ ਰੱਖਦਾ। ਰੀਸ ਹੋਣੀ ਨਹੀਂ ਕਿਸੇ ਤੋਂ ਸਨੀ ਇੰਗਲੈਂਡ ਦੀ, ਲਾ ਕੇ ਬਾਜ਼ੀਆਂ ਤੇ ਇਨਾਮਾਂ ਵਾਲੀ ਝੜੀ ਰੱਖਦਾ। ਕਿ ਰੀਸ ਹੋਣੀ ਨਹੀਂ ਕਿਸੇ ਤੋਂ ਸਨੀ ਇੰਗਲੈਂਡ ਦੀ, ਲਾ ਕੇ ਬਾਜ਼ੀਆਂ ਤੇ ਇਨਾਮਾਂ ਵਾਲੀ ਝੜੀ ਰੱਖਦਾ। ਕਿ ਰੀਸ ਹੋਣੀ ਨਹੀਂ ਕਿਸੇ ਤੋਂ ਸਨੀ ਇੰਗਲੈਂਡ ਦੀ, ਲਾ ਕੇ ਬਾਜ਼ੀਆਂ ਤੇ ਇਨਾਮਾਂ ਵਾਲੀ ਝੜੀ ਰੱਖਦਾ। ਉਹ ਲਾ ਕੇ ਬਾਜ਼ੀਆਂ ਤੇ ਇਨਾਮਾਂ ਵਾਲੀ ਝੜੀ ਰੱਖਦਾ। ਜੋ ਖਿਡਾਰੀ ਮਾਨਸਾ ਜ਼ਿਲ੍ਹੇ ਦਾ ਬਣੇ ਮਾਣ ਚੰਨੀਆਂ, ਇੱਕੋ ਸ਼ੇਅਰ ਚ ਪਰੋਦੇ ਸਾਰੇ ਗਾਨੀ ਵਾਂਗਰਾਂ। ਦੱਸ ਕਿੱਥੇ ਕਦੋਂ ਉੱਡਿਆ ਵਾ, ਕਿਹੜੇ ਰੰਗ ਦਾ, ਬੱਚੇ ਚੀਕਦੇ ਕਢਾਉਂਦੇ ਆ ਜਿਨ੍ਹਾਂ ਦੇ ਚਾਂਗਰਾਂ। ਦੱਸੋ ਜਾਣਦਾ ਨਹੀਂ ਕੌਣ ਮਾਨਸਾ ਦੇ ਚੀਨੇ ਨੂੰ। ਟੂਸਾ ਲਾਲ ਕਾਂਤ ਲਾਲ ਪੇਟੀ ਰੰਗੀ ਕਾਲੀ ਸੀ, ਅੱਖਾਂ ਖੱਟੀਆਂ ਕਬੂਤਰੀ ਸੀ ਲਾਟ ਅੱਗ ਦੀ। ਪਿੰਡ ਚੋਂ ਲਧਾਈ ਕੇ ਉੱਡੀ ਹੀ ਬਾਹਲੀ ਸੀ। ਭੈੜੇ ਉੜਦੇ ਲੋਆਂ ਚ ਮੰਨੇ ਗਾਗੋਵਾਲ ਦੇ, ਨੀਲੇ ਉੜਦੇ ਨੀ ਲੋਕਾਂ ਮੁਹਾਵਰੇ ਬਣਾਤੇ ਸੀ। ਉਹਦੀ ਉੱਡੀ ਜਦੋਂ ਨੀਲੀ ਜਾ ਕੇ ਪਿੰਡ ਟਾਂਡੀਆਂ, ਜਿਉਣ ਜੋਗੀ ਨੇ ਪਟਾਕੇ ਗਰਮੀ ਚ ਪਾਤੇ ਸੀ। ਟੂਸੇ ਕਾਲੇ ਟੋਰੀ ਕਾਲੀ ਹਰਾ ਘੰਡ ਰੰਗਿਆ, ਉੱਡੀ ਬੱਪੀਆਂ ਨੇ ਪਿੰਡ ਪੂਰੀ ਬੇਰ ਬੇਰ ਆ। ਉਹਦਾ ਜਾਣ ਪਹਿਚਾਣ ਮੁਮਤਾਜ਼ ਨਾਮ ਨੀ, ਪੂਰਾ ਜਾਣਦਾ ਜ਼ਮਾਨਾ ਕਿ ਬਈ ਰਾਜੂ ਮੰਡੇਰਾ। ਚੱਕ ਅਲੀ ਸ਼ੇਰ ਪਿੰਡ ਜਗਦੀਪ ਬਾਈ ਦਾ, 17 ਮਈ ਨੂੰ ਜੋ ਸਾਪੇ ਕਰ ਗਿਆ ਕਮਾਲ ਸੀ। ਉਹਨੇ ਛੱਡੀ ਸੀ ਲੋਆਂ ਦੀ ਵੈਰੀ ਟੀਚਾ ਮਿੱਥ ਕੇ, ਉਹਦੀ ਕਾਲੀ ਡੋਰੀ ਰੰਗੀ ਰੰਗੀ ਕਾਂਤ ਲਾਲ ਸੀ। ਮੋਰ ਕਈਆਂ ਦਾ ਬਣਾਇਆ ਬੱਪੀ ਆਣੇ ਮੋਰ ਨੇ, ਇਹਦਾ ਐਸਾ ਆਇਆ ਦੌਰ ਜੋ ਗਿਆ ਨਹੀਂ ਮੁੜ ਕੇ। ਇਹਦੇ ਸਾਹ ਕੇ ਨੇ ਕਮਾਲ ਕੀਤੀ ਪਿੰਡ ਖੇਲਣ, ਬੜੇ ਤਰ ਗਏ ਖਿਡਾਰੀ ਇਹਦੇ ਨਾਲ ਹੀ ਉੜ ਕੇ। ਇੱਕ ਹੋਰ ਸ਼ਖਸੀਅਤ ਤੋਂ ਜਾਣੂ ਕਰਦੇ, ਚੰਗੀ ਸੋਚ ਵਾਲਾ ਬੰਦਾ ਤਾਈਓਂ ਅੜੀ ਰੱਖਦਾ। ਰੀਸ ਹੋਣੀ ਨਹੀਂ ਕਿਸੇ ਤੋਂ ਸਨੀ ਇੰਗਲੈਂਡ ਦੀ, ਲਾ ਕੇ ਬਾਜ਼ੀਆਂ ਤੇ ਇਨਾਮਾਂ ਵਾਲੀ ਝੜੀ ਰੱਖਦਾ। ਕਿ ਰੀਸ ਹੋਣੀ ਨਹੀਂ ਕਿਸੇ ਤੋਂ ਸਨੀ ਇੰਗਲੈਂਡ ਦੀ, ਲਾ ਕੇ ਬਾਜ਼ੀਆਂ ਤੇ ਇਨਾਮਾਂ ਵਾਲੀ ਝੜੀ ਰੱਖਦਾ। ਕਿ ਰੀਸ ਹੋਣੀ ਨਹੀਂ ਕਿਸੇ ਤੋਂ ਸਨੀ ਇੰਗਲੈਂਡ ਦੀ, ਲਾ ਕੇ ਬਾਜ਼ੀਆਂ ਤੇ ਇਨਾਮਾਂ ਵਾਲੀ ਝੜੀ ਰੱਖਦਾ। ਉਹ ਲਾ ਕੇ ਬਾਜ਼ੀਆਂ ਤੇ ਇਨਾਮਾਂ ਵਾਲੀ ਝੜੀ ਰੱਖਦਾ।